ਡਰਾਈਵਰ ਜਾਂ ਤੁਹਾਡੀ ਸਵਾਰੀਆਂ ਹਿਮਾਚਲ ਜਾਂਦੀ ਤੇ ਉੱਥੇ ਉਹਨਾਂ ਦੇ ਨਾਲ ਬੜਾ ਬਦਸਲੂਕ ਕੀਤਾ ਜਾਂਦਾ।
ਹਾਂਜੀ ਹਾਂਜੀ ਬਹੁਤ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਜਾਂਦੀ, ਖਾਸ ਕਰ ਮਨਾਲੀ ਬੈਲਟ ਵਿੱਚ। ਮਨਾਲੀ ਬੈਲਟ ਵਿੱਚ ਤਾਂ ਮਹੀਨੇ 'ਚ ਇੱਕ ਅੱਧਾ ਇਹੋ ਜਿਹਾ ਇੰਸੀਡੈਂਸ ਹੁੰਦਾ, ਵੀਡੀਓਜ਼ ਵੀ ਬਹੁਤ ਵਾਇਰਲ ਹੁੰਦੀਆਂ, ਪਰ ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਕਿ ਉਹਨਾਂ ਨਾਲ ਇਹੀ ਜਿਹੀ ਕਾਰਵਾਈ ਹੋਏਗੀ ਜਾਂ ਇਸ ਤਰ੍ਹਾਂ ਮਿਸਬਿਹੇਵ ਹੋਏਗਾ ਡਰਾਈਵਰਾਂ ਦੇ ਨਾਲ, ਆਪਣੇ ਡਰਾਈਵਰ ਭਾਈ ਹੈ, ਉਹਨਾਂ ਦੇ ਸਿਰ ਤੇ ਸਭ ਦੀ ਰੋਜੀ ਰੋਟੀ ਚੱਲਦੀ ਹੈ, ਫਿਰ ਇਹ ਕੌਣ ਹਿਮਾਚਲ ਨੂੰ ਜਾਏਗਾ? ਜੇ ਅਸੀਂ ਉੱਥੇ ਬਾਰਡਰ ਤੇ ਕੋਈ ਗੱਲਬਾਤ ਕਰਦੇ ਹਾਂ, ਕੁਝ ਕਰਦੇ ਹਾਂ, ਉਹ ਸਾਡੀ ਗੱਡੀਆਂ ਨੂੰ ਬਲੈਕ ਲਿਸਟ ਕਰ ਦਿੰਦੇ ਆ। ਨਾ ਹੀ ਜਿਹੜਾ ਟੂਲ ਟੈਕਸ, ਜਿਹੜਾ ਟੈਂਪੂ ਟਰੈਵਲਰ ਤੇ 4 ਨੰਬਰ ਟੈਗ ਲੱਗਦਾ, ਜ਼ਬਰਦਸਤੀ 5 ਲਾਇਆ ਜਾ ਰਿਹਾ। ਜੇ ਅਸੀਂ 4 ਲਾਉਂਦੇ ਹਾਂ ਤਾਂ KMPL ਤੇ ਸਾਡੀ ਗੱਡੀਆਂ ਦਾ 5 ਤੋਂ 10,000 ਰੁਪਏ ਚਲਾਨ ਆਉਂਦਾ।
ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ, ਸਵਾਗਤ ਤੁਹਾਡਾ the unmute ਤੇ। ਟਰਾਈ ਸਿਟੀ ਟੈਂਪੋ ਟਰੈਵਲਰ ਯੂਨੀਅਨ ਜਿਹੜੀ ਹੈਗੀ ਹੈ, ਹਰ ਵਾਰ ਪ੍ਰਸ਼ਾਸਨ ਨੂੰ ਮਿਲ ਰਹੀ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਹਿਮਾਚਲ ਦੇ ਜਿਹੜੇ ਟਰੈਵਲਰ ਵਾਲੇ ਨੇ, ਉਹ ਚੰਡੀਗੜ੍ਹ ਤੋਂ ਆ ਕੇ ਸਵਾਰੀਆਂ ਚੱਕਦੇ ਨੇ, ਜਿਹਦੇ ਨਾਲ ਉਹਨਾਂ ਦੇ ਬਿਜ਼ਨਸ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈ ਤੇ ਇਸ ਦੇ ਨਾਲ ਨਾਲ ਹੀ ਉਹ ਪ੍ਰਸ਼ਾਸਨ ਨੂੰ ਵੀ ਮਿਲ ਰਹੇ ਨੇ। ਉਹਨਾਂ ਦਾ ਕੀ ਕੁਝ ਕਹਿਣਾ ਹੈ, ਮੇਰੇ ਨਾਲ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਰੋਹਿਤ ਜੀ ਮੇਰੇ ਨਾਲ ਨੇ। ਰੋਹਿਤ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਭ ਤੋਂ ਪਹਿਲਾਂ ਤਾਂ ਜੀ।
ਨਮਸਕਾਰ ਜੀ।
ਰੋਹਿਤ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਮਤਲਬ ਤੁਹਾਡਾ ਰੋਸ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ, ਤੁਸੀਂ ਕਦੇ ਪ੍ਰਸ਼ਾਸਨ ਨੂੰ ਮਿਲ ਰਹੇ ਹੋ, ਕਦੇ ਤੁਹਾਡਾ ਆਪਸ ਦੇ ਵਿੱਚ ਹੀ ਗੱਲਬਾਤ ਚੱਲਦੀ ਹੈ ਯੂਨੀਅਨ ਦੀ।
ਬਸ ਇਹੀ ਥੋੜਾ ਮੈਸੇਜ ਦੇਣਾ ਚਾਹਾਂਗੇ ਜੀ ਕਿ ਲਾਸਟ ਟਾਈਮ ਤਾਂ ਅਸੀਂ ਸੌਫਟਲੀ ਸਭ ਨੂੰ ਸਮਝਾਇਆ ਸੀਗਾ ਕਿ ਜਿਸ ਤਰ੍ਹਾਂ ਐਸ ਪਰ ਐਕਟ ਆਪਣਾ home pickup point home state ਹੈ, ਤਾਂ ਆਪਣੇ ਸਟੇਟ ਵਿੱਚ ਪਿਕਅਪ ਕਰੋ, ਸਾਡੇ ਉਰੇ ਘੱਟ ਰੇਟ ਵਿੱਚ ਚੱਲ ਕੇ ਨਾ ਸਾਡਾ ਕੰਮ ਨਾ ਖਰਾਬ ਕਰੋ। ਹੁਣ ਈਵਨ ਦੋ ਮੈਨੂੰ ਲੱਗਦਾ ਉਹਦਾ ਬਹੁਤ ਘੱਟ ਅਸਰ ਹੋ ਰਿਹਾ ਹੈ ਕਿ ਉਹ ਗੱਡੀਆਂ ਫੇਰ ਹਿਮਾਚਲ ਦੀਆਂ ਉਰੇ ਆ ਰਹੀਆਂ। ਹੁਣ ਥੋੜਾ ਐਕਸ਼ਨ ਦਾ ਵਾਲਾ ਉਹ ਹੋਏਗਾ ਹੁਣ ਗਵਰਨਮੈਂਟ ਦੇ ਥਰੂ ਨਾ, ਤੇ ਪ੍ਰਸ਼ਾਸਨ ਨੂੰ ਅਸੀਂ ਮਿਲੇ ਇਸ ਬਾਬਤ ਨਾ, ਤੇ ਉਹਨਾਂ ਦੇ ਚਲਾਨੀ ਵਗੈਰਾ ਹੁਣ ਸ਼ਾਇਦ ਸ਼ੁਰੂ ਹੋਏਗੀ।
ਤੇ ਅੱਜ ਅਗਰ ਗੱਲ ਕਰੀ ਜਾਏ ਪ੍ਰਧਾਨ ਜੀ, ਅੱਜ ਤੁਹਾਡੀ ਕੀ ਗੱਲਬਾਤ ਹੋਈ ਜਿਹੜੀ ਹੈਗੀ ਆ, ਆਪਸ ਦੇ ਤੁਸੀਂ ਮੀਟਿੰਗਾਂ ਵੀ ਕੀਤੀਆਂ, ਕੀ ਫੈਸਲੇ ਲਏ ਗਏ ਹਨ ਜੀ?
ਹਾਂ, ਬਸ ਇਸੀ ਦੇ ਰਿਗਾਰਡਿੰਗ ਥੋੜੀ ਮੀਟਿੰਗ ਸੀਗੀ। ਉਸ ਤੋਂ ਇਲਾਵਾ ਕੁਝ ਬੰਦਿਆਂ ਦੇ ਹੋਰ ਵੀ ਮੁੱਦੇ ਸੀਗੇ ਨਾ ਜੀ। ਜਿਸ ਤਰ੍ਹਾਂ ਪਹਿਲਾ ਮੁੱਦਾ ਹੈਗਾ ਕਿ ਪੰਜਾਬ ਦਾ ਜਿਹੜਾ ਟੈਕਸ ਨਾ permit, sorry, online print out ਨਹੀਂ ਨਿਕਲ ਰਿਹਾ ਹਰਿਆਣਾ, ਚੰਡੀਗੜ੍ਹ ਹੋਰ ਸਟੇਟਾਂ ਦੀ ਤਰ੍ਹਾਂ। ਪਠਾਨਕੋਟ, ਜਲੰਧਰੋਂ, ਹੋਰ ਕਈ ਜਗ੍ਹਾਵਾਂ ਤੋਂ ਬੰਦੇ ਸਪੈਸ਼ਲ ਪਰਮਿਟ ਲੈਣ ਵਾਸਤੇ ਉਰੇ ਆਉਂਦੇ ਆ। ਅਸੀਂ ਥੋੜਾ ਇਹੀ ਰਿਕੁਐਸਟ ਕਰਾਂਗੇ ਕਿ ਟਰਾਂਸਪੋਰਟ ਮਿਨਿਸਟਰ ਸਾਹਿਬ ਨੂੰ ਅਸੀਂ ਇਹਦੇ ਬਾਬਤ ਨਾ ਅਸੀਂ ਸੈਕਟਰੀ ਚੇਅਰ ਉਸ ਨੂੰ chairman transport secretary transport commissioner ਨੂੰ ਲੈਟਰ ਵੀ ਦੇ ਕੇ ਆਏ ਹਾਂ ਲਾਸਟ ਵੀਕ ਕਿ ਇਹ ਚੀਜ਼ ਤੁਸੀਂ ਜਿਸ ਤਰ੍ਹਾਂ ਹਰਿਆਣਾ ਤੇ ਚੰਡੀਗੜ੍ਹ ਵਿੱਚ ਹੋ ਰਹੀ ਹੈ, ਉਹ ਵੀ ਤੁਸੀਂ ਪੰਜਾਬ ਵਿੱਚ ਲਾਗੂ ਕਰੋ। ਇਹਦੇ ਨਾਲ ਦੋ ਫਾਇਦੇ ਹੋਣਗੇ, ਇੱਕ ਤਾਂ ਲੋਕਾਂ ਦਾ ਇੰਨੇ ਦੂਰ ਤੋਂ ਆਉਣ ਜਾਣ ਦਾ ਟਾਈਮ ਬਚੇਗਾ, ਇੱਕ ਕਰਪਸ਼ਨ ਘਟੇਗੀ। ਦੂਜਾ ਮੁੱਦਾ ਹੈ ਜੀ ਸਾਡਾ J&K ਦਾ ਟੈਕਸ। ਅਸ ਆਲ ਇੰਡੀਆ AITP ਅਗਰ ਪੇ ਕੀਤਾ ਹੋਇਆ, ਕੋਈ ਸਟੇਟ ਸੈਂਟਰ ਦੇ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਸਾਡੇ ਤੋਂ ਟੈਕਸ ਨਹੀਂ ਲੈ ਸਕਦੀ। ਠੀਕ ਹੈ, ਹਿਮਾਚਲ ਨੇ ਤਾਂ ਜੋ ਕੀਤਾ ਹੋਇਆ ਕੀਤਾ ਹੀ ਹੋਇਆ, ਇੱਕ ਸਪੈਸ਼ਲ ਟੈਕਸ ਲਾ ਰੱਖਿਆ। J&K ਵਾਲੇ ਵੀ ਉਹ ਕਰ ਰਹੇ ਆ। ਜੇ ਅਸੀਂ ਉੱਥੇ ਬਾਰਡਰ ਤੇ ਕੋਈ ਗੱਲਬਾਤ ਕਰਦੇ ਆ, ਕੁਝ ਕਰਦੇ ਆ, ਉਹ ਸਾਡੀ ਗੱਡੀਆਂ ਨੂੰ ਬਲੈਕ ਲਿਸਟ ਕਰ ਦਿੰਦੇ ਆ ਆਨਲਾਈਨ ਨਾ ਜੀ। ਤਾਂ ਉਹਦੇ ਬਾਰੇ ਵੀ ਉਹਨਾਂ ਨੂੰ ਸਟੇਟ J&K state ਨੂੰ ਥੋੜਾ ਨੋਟਿਸ ਹੀ ਦਵਾਵਾਂਗੇ ਜੀ, ਹੁਣ ਉਹਦੇ ਬਾਰੇ ਪੁੱਛਾਂਗੇ। ਤੇ ਤੀਸਰਾ ਸਾਡਾ ਮੁੱਦਾ ਜੀ ਨਾਹੀ ਜਿਹੜਾ ਟੂਲ ਟੈਕਸ, ਜਿਹੜਾ ਟੈਂਪੋ ਟਰੈਵਲਰ ਤੇ 4 ਨੰਬਰ ਟੈਗ ਲੱਗਦਾ, ਜ਼ਬਰਦਸਤੀ 5 ਲਾਇਆ ਜਾ ਰਿਹਾ। ਜੇ ਅਸੀਂ 4 ਲਾਉਂਦੇ ਆ ਤਾਂ KMPL ਤੇ ਸਾਡੀ ਗੱਡੀਆਂ ਦਾ 5 ਤੋਂ 10,000 ਰੁਪਏ ਚਲਾਨ ਆਉਂਦਾ। ਉਹਦੇ ਬਾਰੇ ਵੀ ਨਾਹੀ ਵਾਲਿਆਂ ਨੂੰ ਅਸੀਂ ਲੈਟਰ ਲਿਖ ਕੇ ਰੋਸ ਕਈ ਵਾਰ ਪ੍ਰਗਟ ਕੀਤਾ ਹੈ, ਹੁਣ ਉਹਨਾਂ ਨੂੰ ਵੀ ਨੋਟਿਸ ਹੀ ਦੇਵਾਂਗੇ। ਉਸ ਤੋਂ ਇਲਾਵਾ ਸ਼ਿਮਲਾ ਜਿਸ ਤਰ੍ਹਾਂ ਟਨਲ ਦੇ ਅੰਦਰ ਗਵਰਨਮੈਂਟ ਦੀ ਆਪਣੀ 32 ਸੀਟਰ, 42 ਸੀਟਰ ਗੱਡੀਆਂ ਈਵਨ ਅਲਾਉ ਹੋ ਰਹੀਆਂ, ਸਾਡਾ 14 ਸੀਟਰ ਤੱਕ ਟੈਂਪੂ ਅਲਾਉ ਕੀਤਾ ਹੋਇਆ ਇਹਨਾਂ ਨੇ। ਉਸ ਤੋਂ ਬੜੇ ਟੈਂਪੂ ਆ ਜਿਹੜੇ 20 ਸੀਟਰ, 26 ਸੀਟਰ, ਸਾਨੂੰ ਅੰਦਰ ਨਹੀਂ ਜਾਣ ਦਿੰਦੇ ਜੀ। ਉਹਦੇ ਨਾਲ ਸਾਨੂੰ ਕਾਫੀ ਪਰੇਸ਼ਾਨੀ ਆਉਂਦੀ ਹੈ। ਜਦ ਉਹਨਾਂ ਦੀ ਗੱਡੀਆਂ ਅਲਾਉਡ ਹੈ ਤਾਂ ਸਾਡੀ ਕਿਉਂ ਨਹੀਂ ਹੈ? ਇਹਦੇ ਬਾਰੇ ਵੀ ਹਿਮਾਚਲ ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕਰਾਂਗੇ। ਉਸ ਤੋਂ ਇਲਾਵਾ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਸਾਨੂੰ 20 ਗੱਡੀਆਂ ਦੀ ਜਗ੍ਹਾ ਉਹਨਾਂ ਨੇ ਸਟੇਸ਼ਨ ਦੇ ਉੱਤੇ ਅਲਾਉ ਕੀਤੀ ਹੈ।
ਤੇ ਭਾਜੀ, ਤੁਸੀਂ ਇੱਕ ਗੱਲ ਹੋਰ ਵੀ ਕਹਿ ਰਹੇ ਸੀ ਕਿ ਜਦੋਂ ਤੁਹਾਡੇ ਡਰਾਈਵਰ ਜਾਂ ਤੁਹਾਡੀ ਸਵਾਰੀਆਂ ਹਿਮਾਚਲ ਜਾਂਦੀ ਹੈ ਤੇ ਉੱਥੇ ਉਹਨਾਂ ਦੇ ਨਾਲ ਬੜਾ ਬਦਸਲੂਕ ਕੀਤਾ ਜਾਂਦਾ।
ਹਾਂਜੀ ਹਾਂਜੀ ਬਹੁਤ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਜਾਂਦੀ, ਖਾਸ ਕਰ ਮਨਾਲੀ ਬੈਲਟ ਵਿੱਚ ਜੀ। ਮਨਾਲੀ ਬੈਲਟ ਵਿੱਚ ਤਾਂ ਮਹੀਨੇ 'ਚ ਇੱਕ ਅੱਧਾ ਇਹੋ ਜਿਹਾ ਇੰਸੀਡੈਂਸ ਹੁੰਦਾ, ਵੀਡੀਓਜ਼ ਵੀ ਬਹੁਤ ਵਾਇਰਲ ਹੁੰਦੀਆਂ, ਪਰ ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਉੱਥੇ ਦੀ ਜਿਹੜੇ ਪੁਲਿਸ ਪ੍ਰਸ਼ਾਸਨ, ਉਹਨਾਂ ਦੀ ਹੀ ਸੁਣਵਾਈ ਹੁੰਦੀ ਹੈ। ਉਹ ਸਾਡੇ ਬੰਦਿਆਂ ਨੂੰ ਦਬਾ ਕੇ ਨਾਲੇ ਉਹਨਾਂ ਨੂੰ ਕੁੱਟਿਆ ਜਾਂਦਾ, ਨਾਲੇ ਦਬਾ ਕੇ ਜ਼ਬਰਦਸਤੀ ਕੰਪਰੋਮਾਈਜ਼ ਕਰਾਇਆ ਜਾਂਦਾ। ਤੇ ਇਹ ਵੀ ਮਤਲਬ ਬਹੁਤ ਗਲਤ ਹੈ। ਕੋਈ ਆਪਾਂ ਹਿੰਦੁਸਤਾਨ ਤੋਂ ਬਾਹਰ ਤੋਂ ਤਾਂ ਹੈ ਨਹੀਂ, ਠੀਕ ਹੈ? ਜੇ ਕੰਮ ਸਾਰਾ ਹਿਮਾਚਲ ਨੂੰ ਜਾ ਰਿਹਾ, ਪਿਕਅਪ ਪੁਆਇੰਟ ਮੇਨ ਜਿਹੜਾ ਹੈ ਜਾਂ ਤਾਂ ਅੰਮ੍ਰਿਤਸਰ ਹੈ ਜਾਂ ਉਹ ਹੈਗਾ ਚੰਡੀਗੜ੍ਹ, ਠੀਕ ਹੈ? ਉਸ ਤੋਂ ਬਾਵਜੂਦ ਹਿਮਾਚਲ ਦਾ major source of income tourist ਹੈ। ਜੇ ਉਹਨਾਂ ਨਾਲ ਇਹੀ ਜਿਹੀ ਕਾਰਵਾਈ ਹੋਏਗੀ ਜਾਂ ਇਸ ਤਰ੍ਹਾਂ ਮਿਸਬਿਹੇਵ ਹੋਏਗਾ ਡਰਾਈਵਰਾਂ ਦੇ ਨਾਲ, ਆਪਣੇ ਡਰਾਈਵਰ ਭਾਈ ਹੈ, ਉਹ ਉਹਨਾਂ ਦੇ ਸਿਰ ਤੇ ਸਭ ਦੀ ਰੋਜੀ ਰੋਟੀ ਚੱਲਦੀ ਹੈ, ਫਿਰ ਇਹ ਕੌਣ ਹਿਮਾਚਲ ਨੂੰ ਜਾਏਗਾ? ਸਾਨੂੰ ਤਾਂ ਬਹੁਤ ਪਰੇਸ਼ਾਨੀ ਹੈ ਇਸ ਚੀਜ਼ ਤੋਂ ਜੀ।
ਤੇ ਭਾਜੀ, ਤੁਹਾਡਾ ਅਗਲਾ ਰੁਖ ਕਿਆ ਹੋਏਗਾ ਹੁਣ ਅੱਗੇ? ਕੀ ਮਤਲਬ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕਰੋਗੇ ਪਰ ਹਿਮਾਚਲ ਦੇ, ਜਾਂ ਅਗਲਾ ਰੁਖ ਤੁਹਾਡਾ ਕੀ ਹੋਏਗਾ, ਜਾਂ ਪ੍ਰਦਰਸ਼ਨ ਕਰੋਗੇ?
ਨਹੀਂ, ਅਸੀਂ ਤਾਂ ਜੀ ਆਪਣੇ ਪ੍ਰਸ਼ਾਸਨ ਨਾਲ ਉਰੇ ਹੀ ਗੱਲ ਕੀਤੀ ਹੈ। ਜੇ ਅਸੀਂ ਜਿਹੜਾ ਪਹਿਲਾਂ ਜਾਰੀ ਕੀਤਾ ਸੀ ਉਸ ਦਾ ਕੋਈ ਅਸਰ ਹੋ ਨਹੀਂ ਰਿਹਾ, ਤਾਂ ਹੁਣ ਕਾਨੂੰਨ ਦੇ ਦਾਇਰੇ ਚ ਰਹਿ ਕੇ ਜੋ ਕਾਰਵਾਈ ਹੋਏਗੀ ਕਰਾਂਗੇ। ਸਾਡਾ ਆਪਣੇ ਟਰਾਂਸਪੋਰਟਰ ਭਾਈ ਆ ਜਿਹੜੇ ਹਿਮਾਚਲ ਦਾ, ਉਹਨਾਂ ਨਾਲ ਕੋਈ ਰੌਲਾ ਨਹੀਂ ਹੈ। ਸਾਡਾ ਰੌਲਾ ਉਹਨਾਂ ਬੰਦਿਆਂ ਨਾਲ ਹੈ ਜਿਹੜੇ ਉਹਦੇ ਕੰਮ ਦਾ ਭੱਠਾ ਬਿਠਾ ਰਹੇ ਆ ਘੱਟ ਰੇਟ 'ਤੇ ਚੱਲ ਕੇ। ਅਸੀਂ ਉਹਨਾਂ ਦੇ ਖਿਲਾਫ ਹਾਂ, ਨਾ ਕਿ ਆਪਣੇ ਹਿਮਾਚਲ ਦੇ ਜਿਹੜੇ ਟਰਾਂਸਪੋਰਟਰ ਭਾਈ ਆ, ਡਰਾਈਵਰ, ਉਹਨਾਂ ਦੇ ਖਿਲਾਫ। ਅਸੀਂ ਉਹਨਾਂ ਦੀ ਤਰ੍ਹਾਂ ਕੋਈ ਮਾਰ ਕਟਾਈ ਕਰਕੇ ਜਾਂ ਕੁਝ ਅਸੀਂ ਮਤਲਬ ਗਲਤ ਹਰਕਤ ਨਹੀਂ ਕਿਸੇ ਨਾਲ ਕੋਈ ਵੀ ਕਰਾਂਗੇ।
ਐਜ਼ ਪਰ ਭਾਜੀ, ਤੁਸੀਂ ਲੋ ਵੀ ਦੱਸ ਰਹੇ ਸੀ ਹੁਣੀ, ਐਜ਼ ਪਰ ਲੋ ਵੀ ਜਿਹੜਾ ਹੈਗਾ, ਪੰਜਾਬ ਦਾ ਬੰਦਾ ਪੰਜਾਬ ਤੋਂ ਹੀ ਸਵਾਰੀ ਚੱਕੂਗਾ ਤੇ ਹਿਮਾਚਲ ਦਾ ਬੰਦਾ ਹਿਮਾਚਲ ਤੋਂ।
ਹਾਂਜੀ। ਹਾਂਜੀ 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 ਬਿਲਕੁਲ ਬਿਲਕੁਲ, ਇਹ ਮੋਟਰ ਵਹੀਕਲ ਐਕਟ ਵਿੱਚ ਹੈ, ਆਪਣੇ ਹੋਮ ਸਟੇਟ ਤੋਂ ਤੁਸੀਂ ਪਿਕਅਪ ਕਰ ਸਕਦੇ ਹੋ, ਘੁਮਾ ਤੁਸੀਂ ਜਿੱਥੇ ਮਰਜ਼ੀ ਕਰ ਸਕਦੇ ਹੋ, ਡ੍ਰੌਪ ਜਿੱਥੇ ਮਰਜ਼ੀ ਕਰ ਸਕਦੇ ਹੋ। ਇਹ ਐਕਟ ਵਿੱਚ ਪ੍ਰੋਵੀਜ਼ਨ ਹੈ, ਸਭ ਲੋਕ ਪੜ੍ਹੇ ਲਿਖੇ ਹੋ, ਤੁਸੀਂ ਐਕਟ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਅਸੀਂ ਕੁਝ ਗਲਤ ਨਹੀਂ ਕਰ ਰਹੇ ਜੀ।
ਤੇ ਹੁਣ ਤੁਹਾਡੀ ਸ਼ਿਮਲਾ ਗਵਰਨਮੈਂਟ ਨਾਲ ਵੀ, ਸ਼ਿਮਲਾ ਪ੍ਰਸ਼ਾਸਨ ਨਾਲ ਵੀ ਕੁਝ ਗੱਲਬਾਤ ਹੋਈ ਹੈ?
ਬਸ ਸ਼ਿਮਲਾ ਅਸੀਂ ਥੋੜਾ ਹੀ ਉਹਨਾਂ ਨੂੰ ਨੋਟਿਸ ਕਰਕੇ ਪੁੱਛਾਂਗੇ ਕਿ ਅਗਰ ਸਾਡੀ 32 ਤੋਂ 42 ਸੀਟਰ ਗੱਡੀਆਂ ਤੁਸੀਂ ਟਨਲ ਦੇ ਅੰਦਰ ਅਲਾਉ ਕਰ ਰਹੇ ਹੋ, ਜਿਨ੍ਹਾਂ ਦਾ ਵੀਲ ਬੇਸ 4200 ਹੈ, 3200 ਹੈ, ਸਾਡਾ ਤਾਂ ਬਹੁਤ ਘੱਟ ਵੀਲ ਬੇਸ ਵਾਲੇ ਟੈਂਪੋ ਟਰੈਵਲਰ ਹੁੰਦੇ ਆ। ਸਾਨੂੰ ਪਿਕ ਡ੍ਰੌਪ ਤਾਂ ਇਵਨ ਅਲਾਉ ਕਰੋ ਜਾਂ ਇੱਕ ਪਾਰਟਿਕੂਲਰ ਟਾਈਮ ਦੇ ਦਿਓ ਇੰਨੇ ਤੋਂ, ਜਿਸ ਤਰ੍ਹਾਂ ਸਾਡਾ ਰਸ਼ ਹੈ, ਰਸ਼ਿੰਗ ਆਵਰ ਤੁਸੀਂ ਕਹਿੰਦੇ ਹੋ ਕਿ ਸਵੇਰੇ 7 ਤੋਂ ਲੈ ਕੇ 10 ਤੱਕ ਨਹੀਂ, ਉਸ ਟਾਈਮ ਰਸ਼ ਹੁੰਦਾ, ਨਾ ਕਰੋ, ਸ਼ਾਮ ਨੂੰ 5 ਤੋਂ 8 ਤੱਕ ਨਾ ਕਰੋ। ਐਟਲੀਸਟ ਪਿਕਅਪ ਡ੍ਰੌਪ ਤਾਂ ਅਲਾਉ ਹੋਣੀ ਚਾਹੀਦੀ ਹੈ। ਅਸੀਂ ਟੈਕਸ ਪੇ ਕਰ ਰਹੇ ਹਾਂ ਗਵਰਨਮੈਂਟ ਨੂੰ, ਰੈਵਨਿਊ ਆ ਰਿਹਾ ਗਵਰਨਮੈਂਟ ਨੂੰ ਉਸ ਚੀਜ਼ ਤੋਂ।
ਕੰਮ 'ਚ ਤਾਂ ਭਾਜੀ ਬਹੁਤ ਫਰਕ ਪੈ ਗਿਆ ਹੋਣਾ ਪਿਛਲੇ ਕਈ ਕੁਝ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਵਨ ਹਲੇ ਆਫ ਸੀਜ਼ਨ ਸ਼ੁਰੂ ਹੀ ਹੋਇਆ, ਕਾਫੀ ਗੱਡੀਆਂ ਜਿਹੜੀਆਂ ਨਵੀਆਂ ਲੋਕਾਂ ਨੇ ਲਿੱਤੀਆਂ, ਜਿਨ੍ਹਾਂ ਕੋਲ ਕਿਸ਼ਤ ਦੇਣ ਦੀ ਇੱਕ ਇੱਕ ਦੋ ਦੋ ਗੱਡੀ ਵਾਲਿਆਂ ਕੋਲ ਸ਼ਮਤਾ ਨਹੀਂ ਹੈ, ਉਹ ਵਿਦ ਕਿਸ਼ਤਾਂ ਗੱਡੀਆਂ ਵੇਚਣ ਵਾਸਤੇ ਮਜਬੂਰ ਹੋ ਰਹੇ ਆ।
ਤੇ ਹੁਣ ਭਾਜੀ ਆਖਿਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਆਪਾਂ ਇਹ ਸੰਦੇਸ਼ ਦੇਣਾ ਚਾਹਾਂਗੇ ਜੀ ਐਂਡ ਵਿੱਚ ਕਿ ਮਤਲਬ ਸਾਡਾ ਕਿਸੇ ਦੇ ਨਾਲ ਨਾ, ਆਪਣੇ ਹਿਮਾਚਲ ਵਾਲੇ ਆਪਣੇ ਭਾਈ ਆ, ਟਰਾਂਸਪੋਰਟਰ ਭਾਈ ਆ ਜਾਂ ਡਰਾਈਵਰ ਹੈ, ਕਿ ਮਤਲਬ ਸਾਡਾ ਕਿਸੇ ਦੇ ਨਾਲ ਨਾ, ਆਪਣੇ ਹਿਮਾਚਲ ਵਾਲੇ ਆਪਣੇ ਭਾਈ ਆ, ਟਰਾਂਸਪੋਰਟਰ ਭਾਈ ਆ ਜਾਂ ਡਰਾਈਵਰ ਹੈ, ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ ਹੈ। ਖਾਲੀ ਇਹ ਹੈ ਕਿ ਤੁਸੀਂ ਆਪਣੇ ਹੋਮ ਸਟੇਟ ਤੋਂ ਪਿਕਅਪ ਕਰੋ, ਅਸੀਂ ਉਰੇ ਪਿਕਅਪ ਅਲਾਉ ਨਹੀਂ ਕਰਾਂਗੇ। ਇਹ ਪਹਿਲਾਂ ਤੁਹਾਨੂੰ ਪਹਿਲਾਂ ਵੀ ਪਿਛਲੇ ਵਾਰ ਵੀ ਅਸੀਂ ਇਹੀ ਮੈਸੇਜ ਦਿੱਤਾ ਸੀ, ਹੁਣ ਵੀ ਅਸੀਂ ਇਹ ਮੈਸੇਜ ਦਵਾਂਗੇ, ਪਰ ਹੁਣ ਥੋੜੀ ਕਾਰਵਾਈ ਪ੍ਰਸ਼ਾਸਨ ਦੇ ਥਰੂ ਵੀ ਹੋਏਗੀ।
ਤਾਂ ਇਹ ਸੀ ਕਿ ਸਾਡੇ ਨਾਲ ਟੈਂਪੂ ਟਰੈਵਲਰ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ, ਉਹ ਮੇਰੇ ਨਾਲ ਸੀਗੇ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਐਜ਼ ਪਰ ਲਾਅ, ਜੋ ਕਿ ਕਾਨੂੰਨ ਕਹਿੰਦਾ ਹੈ, ਉਹ ਆਪਣੇ ਆਪਣੇ ਸਟੇਟ ਤੋਂ ਹੀ ਜਿਹੜਾ ਹੈਗਾ ਪਿਕ ਕਰੋ, ਡ੍ਰੌਪ ਕਰੋ ਤੇ ਜੋ ਮਰਜ਼ੀ ਕਰੋ, ਮਤਲਬ ਸਾਡੇ ਚੰਡੀਗੜ੍ਹ ਤੋਂ ਜਿਹੜਾ ਹੈਗਾ ਬਿਲਕੁਲ ਵੀ ਜਿਹੜੀ ਹੈਗੀ ਸਵਾਰੀ ਨਾ ਚੱਕੋ।
ਔਰ ਉਰੇ ਉਹਨਾਂ ਨੇ ਨਾ ਡੰਪ ਕਰ ਰੱਖੀਆਂ ਗੱਡੀਆਂ, ਮਤਲਬ ਉਰੇ 17 ਸੈਕਟਰ, 22 ਸੈਕਟਰ, ਮਨੀ ਮਾਜਰਾ, ਪੰਚਕੂਲਾ ਸੂਰਜ ਦੀ ਪਾਰਕਿੰਗ ਹੈ, ਹੋਰ ਜਗ੍ਹਾ ਰੈਗੂਲਰ ਬੇਸਿਸ ਤੇ ਆ ਕੇ ਗੱਡੀਆਂ ਹਫਤੇ ਹਫਤੇ 10-10 ਦਿਨ ਵਾਸਤੇ ਖੜਦੀਆਂ। ਜੋ ਰੇਟ ਮਿਲ ਰਿਹਾ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਇਵਨ 5 ਤੋਂ 6-6 ਹਜ਼ਾਰ ਰੁਪਏ ਪਰ ਡੇ ਦਾ ਵੀ ਫਰਕ ਆ ਰਿਹਾ, ਇੰਨਾ ਫਰਕ ਬਹੁਤ ਜ਼ਿਆਦਾ ਹੁੰਦਾ।
ਇਹਨਾਂ ਦਾ ਇਹੀ ਕਹਿਣਾ ਹੈ ਸਾਫ਼ ਤੌਰ ਤੇ ਕਿ ਰੇਟ 'ਚ ਜਿਹੜਾ ਹੈਗਾ ਬਹੁਤ ਜ਼ਿਆਦਾ ਉਹਨਾਂ ਨੇ ਜਿਹੜੇ ਇੱਥੇ ਆ ਕੇ ਰੇਟ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਕੰਪਰੋਮਾਈਜ਼ ਕਰ ਦਿੱਤਾ ਗਿਆ ਹੈ, ਪਰ ਐਜ਼ ਪਰ ਲਾਅ ਸਾਫ਼ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਆਪਣੇ ਆਪਣੇ ਸਟੇਟ ਤੋਂ ਜਿਹੜੀ ਹੈਗੇ ਸਵਾਰੀ ਚੱਕਣ ਤੇ ਇਸ ਦੇ ਇਲਾਵਾ ਜੇ ਇਹਨਾਂ ਦੇ ਡਰਾਈਵਰ ਉੱਥੇ ਹਿਮਾਚਲ ਦੇ ਵਿੱਚ ਪਿਕ ਕਰਨ ਜਾਂ ਡ੍ਰੌਪ ਕਰਨ ਸਵਾਰੀ ਜਾਂਦੇ ਹੈ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। The unmute ਦੇ ਲਈ ਚੰਡੀਗੜ੍ਹ ਤੋਂ ਮਨੀਸ਼ ਕੁਮਾਰ ਦੀ ਰਿਪੋਰਟ।